ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ Udder Edema ਬਾਰੇ, ਜਿਹਨੂੰ ਲੇਵੇ ਦੀ ਸੋਜ ਵੀ ਕਹਿੰਦੇ ਨੇ ਜਾਂ ਭਲਾ ਵੀ ਕਹਿ ਦਿੰਦੇ ਨੇ। ਫਲੂਣ ਕੱਟੀਆਂ ਵੱਛੀਆਂ ਨੇ ਜਿਹੜੀਆਂ, ਉਹਨਾਂ 'ਚ ਜ਼ਿਆਦਾ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਆ, ਤੇ ਵੈਸੇ ਵੀ ਨਾਰਮਲ ਗਾਵਾਂ ਨੂੰ ਵੀ ਹੋ ਜਾਂਦੀ ਆ ਜੇ ਆਪਾਂ ਕਹੀਏ, ਤੇ ਦੂਏ ਤੀਏ ਚੌਥੇ ਵੀ ਹੋ ਜਾਂਦੀ ਆ, ਯਾਨੀ ਕਿ ਫਲੂਣ ਕੱਟੀਆਂ ਵੱਛੀਆਂ ਨੇ ਜਿਹੜੀਆਂ, ਉਹਨਾਂ 'ਚ ਜ਼ਿਆਦਾ ਹੁੰਦੀ ਆ ਪਹਿਲੇ ਸੂਏ। ਤੇ ਵੀਰੇ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਨੇ ਇਹ ਗੱਲ ਕਰਨੀ ਆ ਵੀ ਜਿੰਨੀ ਵੀ ਆਪਾਂ ਹਰੇਕ ਟੌਪਿਕ ਤੇ ਵੀਡੀਓ ਬਣਾਉਂਦੇ ਆ, ਜਿੰਨੀ ਕੁ ਨੌਲੇਜ ਵਾਲੀ ਬਣਾਉਂਦੇ ਆ, ਆਪਾਂ ਉਨੀ ਕੁ ਗੱਲ ਕਰਦੇ ਹੁੰਦੇ ਆ ਜਿੰਨੀ ਕੁ ਆਪਾਂ ਨੂੰ ਪਤਾ ਹੁੰਦੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਸਾਰੀ ਪ੍ਰੋਪਰ ਨੌਲੇਜ ਆ, ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆ ਆਪਾਂ ਤੁਹਾਡੇ ਨਾਲ ਵੀਡੀਓ ਰਾਹੀਂ ਸ਼ੇਅਰ ਕਰਦੇ ਹੁੰਦੇ ਆ। ਆਪਾਂ ਨੂੰ ਇਹ ਹੁੰਦਾ ਵੀ ਜਿੰਨੇ ਵੀ ਵੀਰ ਭੈਣ ਇਹ ਕਿੱਤੇ ਚ ਆਉਣਾ ਚਾਹੁੰਦੇ ਨੇ ਵੀ ਆਪਾਂ ਉਹਨਾਂ ਨਾਲ ਵੱਧ ਤੋਂ ਵੱਧ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ, ਕਿਉਂਕਿ ਵੀਰੇ ਅੱਜ ਦਾ ਸਮਾਂ ਇਹੋ ਜਿਹਾ ਵੀ ਚਾਹੇ ਤੁਸੀਂ ਕਿਸੇ ਵੀ ਕਿੱਤੇ 'ਚ ਲਾ ਲਓ, ਗੱਲ ਪਸ਼ੂਆਂ ਦੀ ਨਹੀਂ ਹੈਗੀ, ਤੇ ਹਰੇਕ ਨੂੰ ਇਹ ਹੁੰਦਾ ਕੋਈ ਦੱਸ ਕੇ ਰਾਜੀ ਨਹੀਂ ਹੈਗਾ ਯਾਰ, ਠੀਕ ਆ ਨਾ। ਅਗਲੇ ਨੂੰ ਐ ਹੁੰਦਾ ਵੀ ਅਸੀਂ ਕੀ ਲੈਣਾ। ਹੁਣ ਕੱਲ੍ਹ ਮੈਨੂੰ ਕਿਸੇ ਵੀਰ ਦਾ ਚਾਹੇ ਫੋਨ ਵੀ ਆਉਣਾ ਹੁੰਦਾ ਜਾਂ ਮੈਸੇਜ, ਜੇ ਆਪਾਂ ਨੂੰ ਉਹ ਗੱਲ ਬਾਰੇ ਪ੍ਰੋਪਰ ਪਤਾ ਨਹੀਂ ਹੁੰਦਾ ਜਾਂ ਅੱਧ ਵਿਚੱਧਾ ਜਿਹਾ ਹੁੰਦਾ, ਆਪਾਂ ਫਿਰ ਵੀ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਡਾਕਟਰ ਦੀ ਸਲਾਹ ਲੈ ਕੇ ਤੁਹਾਨੂੰ ਦੱਸਦੇ ਹਾਂ ਆਪਾਂ। ਚਲੋ ਤਿੰਨ ਚਾਰ ਡਾਕਟਰ ਆਪਣੀ ਵਧੀਆ ਬਣਦੀ ਆ ਉਹਨਾਂ ਨਾਲ, ਆਪਾਂ ਉਹਨਾਂ ਨਾਲ ਸਲਾਹ ਕਰਕੇ ਅਗਲੇ ਨੂੰ ਦੱਸ ਦਿੰਦੇ ਹੁੰਦੇ ਹਾਂ। ਐਂ ਆ ਵੀਰੇ ਆਪਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਫਾਇਦਾ ਹੋਵੇ ਯਾਰ, ਹੈ ਨਾ, ਜਿਹੜੇ ਨਵਾਂ ਕੰਮ ਕਰਨਾ ਚਾਹੁੰਦੇ ਨੇ। ਕਿਉਂਕਿ ਵੀਰੇ ਗੱਲ ਇਹ ਆ, ਜਦੋਂ ਆਪਾਂ ਬਿਨਾਂ ਨੌਲੇਜ ਤੋਂ ਕੋਈ ਵੀ ਕੰਮ ਸਟਾਰਟ ਕਰਦੇ ਹਾਂ, ਇਹ ਨਹੀਂ ਹੈਗਾ ਵੀ ਪਸ਼ੂਆਂ ਦਾ ਵੀ, ਆਪਾਂ ਲੋਸ 'ਚ ਚਲੇ ਜਾਂਦੇ ਹਾਂ, ਆਪਣਾ ਨੁਕਸਾਨ ਹੋ ਜਾਂਦਾ। ਕੇਰਾਂ ਨੋਰਮਲ ਬੰਦੇ ਦਾ ਕਿਸੇ ਦਾ ਨੁਕਸਾਨ ਹੋ ਗਿਆ, ਉਹ ਲੋਟ ਨਹੀਂ ਆਉਂਦਾ ਯਾਰ ਉਹ ਕੰਮ ਫਿਰ ਵੀ, ਠੀਕ ਆ ਨਾ। ਜਿਨ੍ਹਾਂ ਨੇ ਚੱਲ ਜਿਨ੍ਹਾਂ ਕੋਲ ਪੈਸਾ ਜਾਂ ਲੋਨ ਲੈਂਦੇ ਨੇ ਉਹਨਾਂ ਉਹਨਾਂ ਦਾ ਤਾਂ ਫਿਰ ਵੀ ਚੱਲ ਸਰ ਜਾਂਦਾ, ਜਿਹੜੇ ਆਪਣੇ ਵਰਗੇ ਨੋਰਮਲ ਬੰਦੇ ਹੁੰਦੇ ਨੇ ਇੱਕ ਵਾਰ ਕੋਈ ਘਾਟਾ ਪੈ ਜਾਵੇ ਲੋਟ ਨਹੀਂ ਆਉਂਦਾ ਹੈਗਾ। ਤੇ ਆਪਾਂ ਨੇ ਇਹ ਵੀਡੀਓ 'ਚ ਮੈਂ ਵੀਰੇ ਇੱਕ ਗੱਲ ਹੋਰ ਵੀ ਕਰਨੀ ਸੀ ਵੀ ਜਿਵੇਂ ਆਪਾਂ ਕਿਸੇ ਵੀ ਟੌਪਿਕ 'ਤੇ ਵੀਡੀਓ ਬਣਾਉਂਦੇ ਆ, ਜੇ ਕਿਸੇ ਵੀਰ ਨੂੰ ਕੋਈ ਵੀ ਮਾੜੀ ਮੋਟੀ ਨੌਲੇਜ ਹੁੰਦੀ ਆ ਉਹਦੀ, ਜਿਹੜੀ ਆਪਾਂ ਜਿਹੜੇ ਟੌਪਿਕ 'ਤੇ ਵੀਡੀਓ ਬਣਾਉਂਦੇ ਹੁੰਦੇ ਆ, ਉਹ ਕਮੈਂਟਾਂ 'ਚ ਵੀਰੇ ਦੱਸ ਦਿਆ ਕਰੋ। ਕਈ ਵਾਰ ਆਪਾਂ ਨੂੰ ਵੀ ਪ੍ਰੋਪਰ ਨਹੀਂ ਪਤਾ ਹੁੰਦਾ, ਠੀਕ ਆ ਨਾ, ਜਾਂ ਕਈ ਵਾਰ ਕੁਛ ਗਲਤ ਕਹਿ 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 ਦਿੰਦੇ ਆ ਆਪਾਂ, ਯਾਨੀ ਕਿ ਆਪਣੇ ਵੀਡੀਓ ਥੱਲੇ ਤੁਸੀਂ ਕਮੈਂਟ ਆਪਣੀ ਰਾਏ ਦੇ ਦਿਆ ਕਰੋ ਵੀ ਹਾਂ ਇੱਦਾਂ ਵੀ ਹੋ ਸਕਦਾ, ਇਹ ਚੀਜ਼ ਨਾਲ ਵੀ ਇੱਦਾਂ ਵੀ ਹੋ ਸਕਦਾ। ਤੇ ਹੁਣ ਵੀਰੇ ਆਪਾਂ ਨੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਚੀਜ਼ ਇਹ ਜ਼ਰੂਰ ਕਹਿਣੀ ਆ ਵੀ ਜਿਹੜੇ ਨਵੇਂ ਵੀਰ ਗਾਵਾਂ ਖਰੀਦਦੇ ਨੇ, ਠੀਕ ਆ ਨਾ, ਜਿਵੇਂ ਭਲਾਂ ਹੁੰਦੀਆਂ ਨੇ ਨਾ ਵੀਰੇ, ਭਲਾਂ 'ਚ ਕਈ ਵਾਰ ਆਪਾਂ ਗਾਂ ਜਿਹੜੀ ਖਰੀਦ ਲੈਂਦੇ ਹੁੰਦੇ ਆ। ਜਿਵੇਂ ਹੁਣ ਸਾਡੇ ਨਾਲ ਵੀ ਇਹ ਹੋਇਆ ਹੋਇਆ, ਅਸੀਂ ਗਾਂ ਖਰੀਦਣ ਚਲੇ ਗਏ, ਠੀਕ ਆ, ਮੈਨੂੰ ਵੀ ਚਲੋ ਇੰਨਾ ਪਤਾ ਨਹੀਂ ਸੀ। ਅਸੀਂ ਜਾ ਕੇ ਲੇਵਾ ਦੇਖਿਆ ਗਾਂ ਦਾ, ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਲੇਵਾ ਬਹੁਤ ਆ, ਵੀ ਗਾਂ ਪੱਚੀ ਅਠਾਈ ਕਿੱਲੋ ਦੁੱਧ ਦਊ। ਉਹ ਮੈਨੂੰ ਕਹਿੰਦੇ ਵੀ ਇਹ ਭਲਾਂ ਹੋਈਆਂ ਹੋਈਆਂ ਨੇ, ਠੀਕ ਆ ਨਾ, ਲੇਵਾ ਥੋੜ੍ਹਾ ਜਿਹਾ ਸੁੱਜਿਆ ਹੋਇਆ, ਵੀ ਇਹ ਗਾਂ ਨੇ ਦੁੱਧ ਨਹੀਂ ਦੇਣਾ ਹੈਗਾ, ਆਪਾਂ ਭਲਾਂ ਭਲਾਂ 'ਚ ਗਾਂ ਲੈ ਲੈਣੀ ਆ, ਇਹ ਨਹੀਂ ਪਤਾ ਇਹ ਪੰਦਰਾਂ ਕਿੱਲੋ ਹੀ ਦੁੱਧ ਦੇਵੇ। ਤੇ ਸਾਰੇ ਵੀਰਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੀ ਚਾਹੇ ਐਂ ਆ ਯਾਰ ਤੁਸੀਂ ਪੈਸੇ ਲਾਉਣੇ ਨੇ, ਕਾਹਲੀ ਨਾ ਕਰੋ, ਠੀਕ ਆ ਨਾ। ਦੋ ਦਿਨ ਇਹੀ ਆ ਗਾਂ ਲੇਟ ਮਿਲ ਜੂ, ਭਲਾਂ 'ਚ ਗਾਂ ਨਾ ਲਓ। ਕਈ ਵਾਰ ਪੰਦਰਾਂ ਸੋਲਾਂ ਕਿਲੋ ਵਾਲੀ ਗਾਂ ਦੇ ਲੇਵੇ ਨੂੰ ਇੰਨੀਆਂ ਭਲਾਂ ਹੋਈਆਂ ਹੁੰਦੀਆਂ ਨੇ ਵੀ ਐਂ ਲੱਗਦਾ ਹੁੰਦਾ ਵੀ ਇਹਦਾ ਪੱਚੀ ਤੀਹ ਕਿਲੋ ਦੁੱਧ ਦਊ, ਠੀਕ ਆ। ਆਪਾਂ ਉਹ ਲੇਵੇ ਦੇ ਚੱਕਰ 'ਚ ਫਸ ਜਾਂਦੇ ਆ, ਕਿਉਂਕਿ ਨਵਾਂ ਬੰਦਾ ਯਾਰ ਜਿਹਨੇ ਕੰਮ ਸਟਾਰਟ ਕਰਨਾ, ਉਹਨੇ ਪਹਿਲਾਂ ਲੇਵਾ ਦੇਖਣਾ ਵੀ ਗਾਂ ਦਾ ਲੇਵਾ ਕਿੱਡਾ, ਠੀਕ ਆ ਨਾ, ਵੀ ਆਪਾਂ ਭਾਈ ਵੀ ਇਹੀ ਵੱਧ ਦੁੱਧ ਦਊਗੀ। ਤੇ ਆਪਾਂ ਇਹੀ ਕਹਿੰਦੇ ਆ ਵੀ ਭਲਾਂ 'ਚ ਕਦੇ ਗਾਂ ਨਾ ਲਓ, ਹਫਤੇ ਦਸ ਦਿਨ ਦੀ ਸੂਈ ਹੋਈ ਘੱਟੋ ਘੱਟ ਗਾਂ ਲਓ। ਤੇ ਹੁਣ ਵੀਰੇ ਆਪਾਂ ਨੇ ਇਹ ਗੱਲ ਕਰਨੀ ਆ ਵੀ ਭਲਾਂ ਹੁੰਦੀਆਂ ਕਿਵੇਂ ਨੇ ਤੇ ਇਹਨਾਂ ਦਾ ਇਲਾਜ ਆਪਾਂ ਕੀ ਕੀ ਕਰ ਸਕਦੇ ਹਾਂ। ਬਸ ਆਪਾਂ ਨੇ ਉਹੀ ਗੱਲ ਕਰਨੀ ਆ ਵੀ ਜਿਹੜੇ ਵੀਰਾਂ ਨੂੰ ਇਹ ਚੀਜ਼ ਬਾਰੇ ਪਤਾ ਹੋਊ, ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਆ ਨਾ। ਇੱਕ ਤਾਂ ਵੀਰੇ ਜਿਵੇਂ ਆਪਾਂ ਹਰੇ ਦੀ ਡੋਜ਼ ਆ ਜਿਹੜੀ ਉਹ ਘੱਟ ਰੱਖਿਆ ਕਰੋ, ਕਿਉਂਕਿ ਹਰਾ ਚਾਰਾ ਉਹ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਜ਼ਿਆਦਾ ਦੇਣ ਨਾਲ ਸੂਣ ਤੋਂ ਪਹਿਲਾਂ ਭਲਾਂ ਨੇ ਜਿਹੜੀਆਂ ਹੋ ਜਾਂਦੀਆਂ ਹੁੰਦੀਆਂ ਨੇ। ਤੇ ਕਈ ਵਾਰ ਜਿਹੜਾ ਪਸ਼ੂ ਥੋੜ੍ਹਾ ਥੋੜ੍ਹਾ ਬਾਥਰੂਮ ਕਰੀ ਜਾਵੇ, ਖੁੱਲ੍ਹ ਕੇ ਬਾਥਰੂਮ ਨਹੀਂ ਕਰਦਾ ਹੈਗਾ, ਉਹਦੇ ਨਾਲ ਵੀ ਭਲਾਂ ਨੇ ਜਿਹੜੀਆਂ ਹੋ ਜਾਂਦੀਆਂ ਨੇ। ਕਈ ਵਾਰ ਬੈਬਾਦੀ ਹੁੰਦੀ ਆ, ਕਈ ਵਾਰ ਕੁਦਰਤੀ ਵੀ ਹੋ ਜਾਂਦੀਆਂ ਨੇ। ਜਿਵੇਂ ਵੀ ਮਤਲਬ ਲਾ ਲਓ ਸੂਣ ਤੋਂ ਹਫ਼ਤਾ ਕੁ ਪਹਿਲਾਂ ਹੋ ਗਈਆਂ, ਹਫ਼ਤਾ ਬਾਅਦ ਆਪੇ ਹਟ ਜਾਂਦੀਆਂ ਨੇ। ਆਪਣੇ ਵੀ ਦੋ ਗਾਵਾਂ ਦੇ ਭਲਾਂ ਹੋ ਗਈਆਂ ਸੀ, ਕੋਈ ਟਰੀਟਮੈਂਟ ਕੁਛ ਨਹੀਂ ਕਰਿਆ ਹੈਗਾ, ਆਪੇ ਹਟ ਗਈਆਂ ਸੀਗੀਆਂ, ਸੋਜਾ ਜਿਹੜਾ ਲਹਿ ਜਾਂਦਾ ਹੁੰਦਾ। ਕਈ ਵਾਰ ਭਲਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਜਾਂ ਤਾਂ ਕੋਈ ਥਣ ਥੁਣ ਖੜ੍ਹ ਜਾਂਦਾ ਜਾਂ ਮਸਟੈਟਸ ਦੀ ਪ੍ਰੋਬਲਮ ਹੋ ਜਾਂਦੀ ਆ। ਤੇ ਬਾਕੀ ਤੁਸੀਂ ਜਿਵੇਂ ਵੀ ਹੁੰਦਾ, ਯਾਨੀ ਕਿ ਜੇ ਭਲਾਂ ਲੰਬੀਆਂ ਜਾਂਦੀਆਂ ਨੇ, ਠੀਕ ਆ ਨਾ, ਵੀ ਜਿਵੇਂ ਤੁਸੀਂ ਲਾ ਲਓ ਵੀ ਚਲੋ ਪਹਿਲਾਂ ਹੋ ਗਈਆਂ ਵੀ ਭਾਈ ਦਸ ਪੰਦਰਾਂ ਦਿਨ ਹੋਰ ਲੰਘ ਗਏ, ਜਾਂ ਆਪਾਂ ਧਾਰ ਮਾਰਦੇ ਹਾਂ ਉਹ 'ਚੋਂ ਵੀ ਜਿਹੜਾ ਖੂਨ ਆਉਂਦਾ ਜਾਂ ਛਿੱਦੀਆਂ ਆਉਂਦੀਆਂ, ਉਹ ਮਸਟੈਟਸ ਦੀ ਪ੍ਰੋਬਲਮ ਹੋ ਜਾਂਦੀ ਆ। ਤੇ ਬਾਥਰੂਮ ਦਾ ਹੋ ਗਿਆ, ਇੱਕ ਹੋ ਗਿਆ ਵੀ ਜਿਵੇਂ ਆਪਾਂ ਗੱਲ ਕਰਦੇ ਹਾਂ ਨੂਣ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਦਿੱਤੀ ਜਾਵੇ ਸੂਣ ਤੋਂ ਪਹਿਲਾਂ। ਚਲੋ ਲਿਮਟਿਡ ਜੀ ਤਾਂ ਦੇਣੀ ਓ ਹੁੰਦੀ ਆ, ਵੀਹ ਤੀਹ ਗ੍ਰਾਮ ਤਾਂ, ਕਿਉਂਕਿ ਉਹਦਾ ਹਾਜ਼ਮੇ ਦਾ ਹੀ ਹੁੰਦਾ। ਜ਼ਿਆਦਾ ਨੂਣ ਵਾਲੀ ਮਾਤਰਾ ਦਿੱਤੀ ਜਾਵੇ, ਉਹਦੇ ਨਾਲ ਵੀ ਭਲਾਂ ਹੋਣ ਲੱਗ ਜਾਂਦੀਆਂ ਨੇ, ਠੀਕ ਆ ਨਾ। ਤੇ ਜ਼ਿਆਦਾ ਪ੍ਰੋਟੀਨ ਆਪਾਂ ਕਈ ਵਾਰ ਹੋਮਮੇਡ ਟ੍ਰਾਂਜੀਸ਼ਨ ਬਣਾ ਲੈਂਦੇ ਹੁੰਦੇ ਹਾਂ ਜਾਂ ਟ੍ਰਾਂਜੀਸ਼ਨ ਵੱਧ ਪਾ ਦਿੰਦੇ ਹਾਂ, ਉਹਦੇ ਨਾਲ ਵੀ ਭਲਾਂ ਨੇ ਜਿਹੜੀਆਂ ਹੋ ਜਾਂਦੀਆਂ ਹੁੰਦੀਆਂ ਨੇ। ਹੁਣ ਵੀਰੇ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਹੈ ਵੀ ਆਪਾਂ ਨੂੰ ਜਿਹੜੇ ਜਿਹੜੇ ਵੀ ਹੱਲ ਪਤਾ ਨੇ, ਠੀਕ ਆ, ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਇੱਕ ਤਾਂ ਵੀਰੇ ਜੇ ਭਲਾਂ ਹੋ ਗਈਆਂ, ਤੁਸੀਂ ਜੇ ਸੂਣੇ ਵਾਲੀ ਆ ਤੁਹਾਡੀ ਗਾਂ, ਠੀਕ ਆ ਨਾ, ਫਿਰ ਤਾਂ ਉਹਨੂੰ ਤੁਸੀਂ ਧਨੀਆ, ਜਿਹੜਾ ਹਰਾ ਧਨੀਆ ਹੁੰਦਾ ਇੱਕ ਗੁੱਛੀ, ਉਹ ਦੇ ਸਕਦੇ ਹੋ ਡੇਲੀ, ਠੀਕ ਆ ਨਾ। ਜਾਂ ਤੁਸੀਂ ਪੇਠਾ ਦੇ ਸਕਦੇ ਹੋ ਸਬਜ਼ੀ ਵਾਲਾ ਜਿਹੜਾ ਹੁੰਦਾ, ਆਪਾਂ ਸਬਜ਼ੀ ਬਣਾਉਂਦੇ ਆ, ਇੱਕ ਕਿਲੋ ਡੇਲੀ ਦੇ ਸਕਦੇ ਹੋ। ਜਦੋਂ ਸੂਣ ਤੋਂ, ਇਹ ਆਪਾਂ ਨੇ ਸੂਣ ਤੋਂ ਪਹਿਲਾਂ ਇਹ ਟਰੀਟਮੈਂਟ ਕਰਨਾ, ਠੀਕ ਆ ਨਾ। ਤੇ ਜੇ ਸੂਣ ਤੋਂ ਬਾਅਦ ਭਲਾਂ ਹੁੰਦੀਆਂ ਨੇ ਵੀ ਭਾਈ ਹਫ਼ਤਾ ਦਸ ਦਿਨ ਹੋ ਗਏ ਹਟੀਆਂ ਨਹੀਂ ਹੈਗੀਆਂ, ਤਾਂ ਤੁਸੀਂ ਵੀਰੇ ਇਹ ਤਰੀਕਾ ਵਰਤ ਸਕਦੇ ਹੋ ਵੀ ਸੌ ਗ੍ਰਾਮ ਤੁਸੀਂ ਲੈਣਾ ਦੇਸੀ ਘਿਓ, ਦਸ ਤੋਂ ਪੰਦਰਾਂ ਗ੍ਰਾਮ ਲੈਣੀਆਂ ਨੇ ਮਿਰਚਾਂ, ਕਾਲੀਆਂ ਮਿਰਚਾਂ ਤੇ ਸੌ ਡੇਢ ਸੌ ਗ੍ਰਾਮ ਲੈਣਾ ਤੁਸੀਂ ਸਰ੍ਹੋਂ ਦਾ ਤੇਲ। ਉਹ ਤੁਸੀਂ ਡੇਲੀ ਤਿੰਨ ਤੋਂ ਚਾਰ ਦਿਨ ਦੇ ਸਕਦੇ ਹੋ, ਉਹਦੇ ਨਾਲ ਭਲਾਂ ਵੀ ਜਿਹੜੀਆਂ ਉਹ ਠੀਕ ਹੋ ਜਾਂਦੀਆਂ ਹੁੰਦੀਆਂ ਨੇ। ਤੇ ਆਪਾਂ ਵੀਰੇ ਆਪਾਂ ਨੂੰ ਇਹੀ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਤੁਹਾਡੇ ਨਾਲ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ। ਇਹ ਆਪਾਂ ਨੇ ਅੱਜ Udder Edema ਬਾਰੇ, ਕਿਉਂਕਿ ਮੈਨੂੰ ਇੱਕ ਦੋ ਵੀਰਾਂ ਦੇ ਫੋਨ ਵੀ ਆਏ ਸੀ ਵੀ ਭਲਾਂ ਤੇ ਜ਼ਰੂਰ ਵੀਡੀਓ ਬਣਾਇਓ, ਤਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਸੀ ਉਹ ਆਪਾਂ ਤੁਹਾਨੂੰ ਦੱਸਤੀ। ਬਾਕੀ ਜਿਹੜੇ ਵੀਰਾਂ ਨੂੰ ਜਿੰਨੀ ਕੁ ਨੌਲੇਜ ਪਤਾ ਭਲਾਂ ਦਾ ਹੱਲ ਜਾਂ ਭਲਾਂ ਕਿਉਂ ਹੁੰਦੀਆਂ ਨੇ ਜਾਂ ਇਹਨਾਂ ਦੇ ਵੀ ਨਾ ਹੋਣ ਤਾਂ ਕਿ ਆਪਾਂ ਕੀ ਕੀ ਤਰੀਕੇ ਨੇ ਜਿਹੜੇ ਵਰਤ ਸਕਦੇ ਹਾਂ ਜਾਂ ਹੋ ਗਈਆਂ, ਜਿੰਨੀ ਕੁ ਵੀ ਨੌਲੇਜ ਆ ਵੀਰੇ ਕਮੈਂਟਾਂ 'ਚ ਜ਼ਰੂਰ ਤੁਸੀਂ ਦੱਸਿਆ ਕਰੋ, ਕਿਉਂਕਿ ਵੀਰੇ ਐਂ ਆ ਇਹ ਜਿਹੜਾ ਕਿੱਤਾ ਇਹ ਨੌਲੇਜ ਦੇ ਸਿਰ 'ਤੇ ਹੀ ਆ। ਕਈ ਵਾਰ ਨੌਲੇਜ ਨਹੀਂ ਹੁੰਦੀ ਬੰਦੇ ਨੂੰ, ਕਿੱਤਾ ਸ਼ੁਰੂ ਕਰ ਲੈਂਦਾ, ਫਿਰ ਘਾਟੇ 'ਚ ਕੰਮ ਜਾਂਦਾ। ਆਪਾਂ ਨੂੰ ਇਹੀ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਨੌਲੇਜ ਵਾਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਜੋ ਜਿਹੜੇ ਵੀਰ ਇਹ ਕਿੱਤੇ 'ਚ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਨੌਲੇਜ ਆ ਜਿਹੜੀ ਉਹ ਦੇ ਸਕੀਏ। ਤੇ ਬਾਕੀ ਆਪਾਂ ਜਿਹੜੇ ਵੀਰ ਆਪਾਂ ਨੂੰ ਕਮੈਂਟ ਕਰਦੇ ਨੇ ਜਾਂ ਫੋਨ ਕਰਦੇ ਨੇ, ਆਪਾਂ ਉਹ ਵਿਸ਼ੇ 'ਤੇ ਆ ਜਿਹੜੀ ਵੀਡੀਓ ਬਣਾ ਦਿੰਦੇ ਹੁੰਦੇ ਆ। ਆਪਾਂ ਨੂੰ ਜਿੰਨੇ ਵੀ ਕਮੈਂਟ ਆਉਣਗੇ ਜਿਹੜੀ ਚੀਜ਼ ਬਾਰੇ ਜੇ ਆਪਾਂ ਨੂੰ ਯਾਰ ਪਤਾ ਵੀ ਨਹੀਂ ਹੋਊਗਾ ਨਾ, ਆਪਾਂ ਕਿਸੇ ਨਾ ਕਿਸੇ ਤੋਂ ਨੌਲੇਜ ਲੈ ਕੇ ਆਪਾਂ ਸਾਰਿਆਂ ਨਾਲ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਤੇ ਚੈਨਲ ਨੂੰ subscribe ਕਰਕੇ ਵੀਰੇ ਬੈਲ ਆਈਕਨ ਜ਼ਰੂਰ ਦਬਾ ਦਿਆ ਕਰਿਓ, ਤਾਂ ਜੋ ਤੁਹਾਡੇ ਕੋਲ ਜਿਹੜੀ ਆਪਣੀ ਵੀਡੀਓ ਆ ਜਿਹੜੀ ਉਹ ਤੁਹਾਡੇ ਕੋਲ ਪਹੁੰਚ ਜਿਆ ਕਰੂਗੀ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ।